ਮਾਲਵਾ ਪੱਟੀ ਵਿੱਚ ਲਗਾਤਾਰ ਨਰਮੇ ਨੂੰ ਪੈ ਰਹੇ ਚਿੱਟੇ ਮੱਛਰ ਅਤੇ ਚਿੱਟੀ ਮੱਖੀ ਕਾਰਨ ਪਿਛਲੇ ਸਾਲਾਂ ਵਿੱਚ ਨਰਮੇ ਦਾ ਰਕਬਾ ਕਾਫੀ ਘੱਟ ਗਿਆ ਸੀ, ਪਰੰਤੂ ਇਸ ਸਾਲ ਪਿਛਲੇ ਸਾਲ ਦੇ ਮੁਕਾਬਲੇ ਲਗਭਗ ਪੈਂਤੀ ਸੌ ਏਕੜ ਨਰਮੇ ਦੀ ਵੱਧ ਬਿਜਾਈ ਕੀਤੀ ਗਈ ਸੀ, ਜਿਸ ਕਾਰਨ ਇਸ ਵਾਰ ਲਗਭਗ ਸਤਾਰਾਂ ਹਜ਼ਾਰ ਏਕੜ ਦੇ ਕਰੀਬ ਨਰਮੇ ਦੀ ਬਠਿੰਡਾ ਜ਼ਿਲ੍ਹੇ ਵਿੱਚ ਬਿਜਾਈ ਕੀਤੀ ਗਈ ਹੈ। ਪਰੰਤੂ ਹੁਣ ਚਿੱਟੇ ਮੱਛਰ ਦਾ ਹਮਲਾ ਨਰਮੇ 'ਤੇ ਸ਼ੁਰੂ ਹੋ ਚੁੱਕਾ ਹੈ, ਜਿਸ ਨੂੰ ਦੇਖਦੇ ਹੋਏ ਖੇਤੀਬਾੜੀ ਵਿਭਾਗ ਵੱਲੋਂ ਕਿਸਾਨਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਖੇਤੀਬਾੜੀ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਹੀ ਨਰਮੇ 'ਤੇ ਸਪਰੇਅ ਕਰਨ, ਤਾਂ ਜੋ ਪਹਿਲਾਂ ਹੀ ਗੁਲਾਬੀ ਸੁੰਡੀ ਅਤੇ ਚਿੱਟੇ ਮੱਛਰ ਦੇ ਹਮਲੇ ਨੂੰ ਰੋਕਿਆ ਜਾ ਸਕੇ। ਉਹਨਾਂ ਦੱਸਿਆ ਕਿ ਹਰ ਵਾਰ ਨਰਮੇ 'ਤੇ ਚਿੱਟੇ ਮੱਛਰ ਅਤੇ ਗੁਲਾਬੀ ਸੁੰਡੀ ਦਾ ਹਮਲਾ ਹੋ ਜਾਂਦਾ ਹੈ, ਜਿਸ ਕਾਰਨ ਨਰਮੇ ਦੀ ਫਸਲ ਬਰਬਾਦ ਹੋ ਜਾਂਦੀ ਹੈ, ਪਰੰਤੂ ਜੇਕਰ ਪਹਿਲਾਂ ਹੀ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਨਰਮੇ ਦਾ ਚੰਗਾ ਝਾੜ ਲਿਆ ਜਾ ਸਕਦਾ ਹੈ। ਖੇਤੀਬਾੜੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਅੱਜ ਬਠਿੰਡਾ ਜ਼ਿਲ੍ਹੇ ਦੇ ਪਿੰਡਾਂ ਵਿੱਚ ਜਾ ਕੇ ਨਰਮੇ ਦਾ ਮੁਆਇਨਾ ਕੀਤਾ ਅਤੇ ਜਾਂਚ ਕੀਤੀ। ਉਹਨਾਂ ਵੱਲੋਂ ਕਿਸਾਨਾਂ ਨੂੰ ਜਾਗਰੂਕ ਵੀ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਮੌਸਮ ਵਿੱਚ ਚਿੱਟੇ ਮੱਛਰ ਦਾ ਹਮਲਾ ਵੱਧ ਜਾਂਦਾ ਹੈ, ਜਿਸ ਕਾਰਨ ਹੋਰ ਬਿਮਾਰੀਆਂ ਵੀ ਪੈਦਾ ਹੋ ਜਾਂਦੀਆਂ ਹਨ। ਉਹਨਾਂ ਕਿਸਾਨਾਂ ਨੂੰ ਸਲਾਹ ਦਿੱਤੀ ਕਿ ਉਹ ਖੇਤੀਬਾੜੀ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਸਪਰੇਹਾਂ ਕਰਨ ਅਤੇ ਵੱਧ ਤੋਂ ਵੱਧ ਝਾੜ ਪ੍ਰਾਪਤ ਕਰਨ। ਇਸ ਮੌਕੇ ਵੱਡੀ ਗਿਣਤੀ ਵਿੱਚ ਕਿਸਾਨ ਵੀ ਖੇਤਾਂ ਵਿੱਚ ਮੌਜੂਦ ਸਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਨਰਮੇ ਦੀਆਂ, ਜਿੱਥੇ ਚਿੱਟੇ ਮੱਛਰ ਕਾਰਨ ਨਰਮੇ ਦੇ ਪੱਤੇ ਕਾਫੀ ਖਰਾਬ ਹੋ ਚੁੱਕੇ ਹਨ।
ਭਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਪਿੰਡ ਕਰਤਾਰ ਸਿੰਘ ਵਾਲਾ ਜੀ, ਮੇਰਾ ਨਾਮ ਬੱਬੂ ਸਿੰਘ ਹੈ।
ਕੀ ਕਹਿਣਾ ਚਾਹੁੰਦੇ ਹੋ, ਨਰਮੇ ਦੀ ਫਸਲ ਦੇ ਵਿੱਚ ਖੜੇ ਹੋ, ਕਿਸ ਤਰ੍ਹਾਂ ਦੀ ਬਿਮਾਰੀਆਂ ਲੱਗਦੀਆਂ ਕਿਉਂ ਜਾਂ
ਨਰਮੇ ਦੀ ਫਸਲ ਦੇ ਵਿੱਚ ਜੀ ਹੁਣ ਤਕਰੀਬਨ ਜਿਵੇਂ ਮੱਛਰ, ਚਿੱਟੇ ਮੱਛਰ ਦਾ ਅਟੈਕ ਹੈ ਜੀ, ਤੇ ਵੈਸੇ ਠੀਕ ਹੈ, ਹੁਣ ਦਵਾਈਆਂ ਕਰੀਆਂ, ਕੁਛ ਨਾ ਕੁਛ ਫਰਕ ਹੈ।
ਇਹ ਜਿਹੜੇ ਆਉਂਦੇ ਨੇ ਮਹਿਕਮੇ ਵਾਲੇ ਗੱਲ ਕਰੀਏ?
ਮਹਿਕਮੇ ਵਾਲੇ ਜਦੋਂ ਮੰਨ ਕੇ ਚਲੋ ਇਹਨਾਂ ਨੇ ਪਿੰਡਾਂ ਪਿੰਡਾਂ ਵਿੱਚ ਮੇਲੇ ਵੀ ਲਾਉਂਦੇ ਆ ਜੀ ਇਹ ਨਰਮੇ ਵਾਸਤੇ, ਇਹਨਾਂ ਨੇ ਦੱਸਿਆ ਵੀ ਆ ਸਾਨੂੰ, ਠੀਕ ਹੈ। ਇਹ ਜਿਵੇਂ ਸਾਨੂੰ ਇਹਨਾਂ ਨੇ ਆਪਣੇ ਨੰਬਰ ਦੇ ਰੱਖੇ ਆ, ਸਾਨੂੰ ਕਿਸੇ ਵੀ ਸਮੱਸਿਆ ਆਉਂਦੀ ਆ ਅਸੀਂ ਇਹਨਾਂ ਨੂੰ ਫੋਨ ਕਰਦੇ ਆ ਤੇ ਸਾਡੇ ਕੋਲੇ ਪਹੁੰਚਦੇ ਆ ਜੀ। ਜੇ ਮੰਨ ਕੇ ਚਲੋ ਇਹਨਾਂ ਨੇ ਸਾਨੂੰ ਦਿਨ ਰੱਖ ਰੱਖੇ ਆ, ਜਿਵੇਂ ਸੋਮਵਾਰ, ਮੰਗਲਵਾਰ ਤੇ ਬੁੱਧਵਾਰ, ਤੇ ਇਹ ਸਾਡੇ ਕੋਲੇ ਆਉਂਦੇ ਆ, ਦੇਖ ਕੇ ਵੀ ਜਾਂਦੇ ਆ, ਪਹੁੰਚਦੇ ਆ, ਲੰਘਦੇ ਟੱਪਦੇ।
ਚਿੱਟੇ ਮੱਛਰ ਦਾ ਅਟੈਕ ਜਿਹੜਾ ਲੱਗ ਰਿਹਾ ਨਰਮੇ ਤੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜੀ?
ਚਿੱਟੇ ਮੱਛਰ ਦਾ ਅਟੈਕ ਜੀ ਤੇ ਆਈ ਵਾਰੀ ਹੁੰਦਾ, ਇਸ ਵਾਰ ਤੋਂ ਹੈਗਾ।
ਸਰ, ਗੁੱਡ ਨੇਮ ਤੁਹਾਡਾ?
ਮੇਰਾ ਨਾਮ ਡਾਕਟਰ ਅਸਮਾਨਪ੍ਰੀਤ ਸਿੰਘ ਸਿੱਧੂ, ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਅ, ਬਠਿੰਡਾ ਆਪਣੀਆਂ ਸੇਵਾਵਾਂ ਖੇਤੀਬਾੜੀ ਵਿਭਾਗ 'ਚ ਨਿਭਾ ਰਿਹਾ।
ਇਸ ਖੇਤ ਖੜੇ ਆਪਾਂ, ਵਾਈਟ ਫਲਾਈ ਦਾ ਅਟੈਕ ਸਟਾਰਟ ਹੋ ਗਿਆ, ਕੀ ਕਾਰਨ ਕੀ ਨੇ ਔਰ ਰੋਕਥਾਮ ਡਾਕਟਰ ਸਾਹਿਬ ਕੀ ਹੈ ਜੀ?
ਹਾਂਜੀ, ਇਹ ਥੋੜਾ ਇਸ ਵੇ- ਅ, ਅ, ਇਸ ਸਮੇਂ ਥੋੜਾ ਕੁਝ ਕਲਾਈਮੇਟ ਹੀ ਉਵੇਂ ਦਾ ਹੋ ਜਾਂਦਾ, ਮੀਂਹ ਪੈ ਕੇ ਹਟਦੇ ਆ ਜਦੋਂ ਹਿਊਮਿਡਿਟੀ ਸਭ ਤੋਂ ਹਿਊਮਿਡਿਟੀ ਹੋ ਜਾਂਦੀ ਆ, ਉਹ ਅਨੁਕੂਲ ਆ ਸਥਿਤੀ ਜਿਹੜੀ ਵਾਈਟ ਫਲਾਈ ਦੇ ਵਾਧੇ ਵਾਸਤੇ। ਸੋ ਜਿਹੜੇ ਵੀ ਕਿਸਾਨ ਭਰਾਵਾਂ ਨੇ ਨਰਮਾ ਬੀਜਿਆ, ਅ, ਸਾਡੇ ਵਿਭਾਗ ਵੱਲੋਂ ਉਹਨਾਂ ਨੂੰ ਇਹੀ ਜਾਗਰੂਕ ਕੀਤਾ ਜਾ ਰਿਹਾ ਕਿ ਅ, ਵੱਧ ਤੋਂ ਵੱਧ ਜਿਹੜਾ ਹੈਗਾ ਆਪਦੀ ਨਰਮੇ ਦੀ ਫਸਲ ਦਾ ਧਿਆਨ ਰੱਖਿਆ ਜਾਵੇ। ਸਵੇਰੇ ਦਸ ਵਜੇ ਤੋਂ ਪਹਿਲਾਂ ਅ, ਜਿਹੜੇ ਨਰਮੇ ਦੇ ਉੱਪਰਲੇ ਤਿੰਨ ਪੱਤੇ ਆ, ਉਹਨਾਂ ਤੇ ਜਿਹੜੀ ਹੈਗੀ ਇਹਦੀ ਗਿਣਤੀ ਕੀਤੀ ਜਾਵੇ, ਕਿਉਂਕਿ ਇੱਕ ਆਰਥਿਕ ਕਗਾਰ ਪੱਧਰ ਦੀ ਅਸੀਂ ਗੱਲ ਕਰਦੇ ਹਾਂ, ਈ ਟੀ ਐਲ ਲੈਵਲ ਜਿਹਨੂੰ ਅੰਗਰੇਜ਼ੀ ਚ ਆਖਦੇ ਹਾਂ, ਉਹਦੇ ਵਿੱਚ ਜੇ ਉੱਪਰਲੇ ਪ- ਤਿੰਨ ਪੱਤਿਆਂ ਤੇ ਜੇ ਵਾਈਟ ਫਲਾਈ ਦੀ ਗਿਣਤੀ, ਚਿੱਟੇ ਮੱਛਰ ਦੀ ਗਿਣਤੀ ਛੇ ਜਾਂ ਛੇ ਤੋਂ ਵੱਧ ਆ, ਤਾਂ ਜਿਹੜੀਆਂ ਯੂਨੀਵਰਸਿਟੀ ਅਤੇ ਵਿਭਾਗ ਵੱਲੋਂ ਸਿਫਾਰਸ਼ਸ਼ੁਦਾ ਦਵਾਈਆਂ, ਉਹਨਾਂ ਦੀ ਸਪਰੇਅ ਕਿਸਾਨ ਭਰਾਵਾਂ ਨੂੰ ਕਰਨੀ ਚਾਹੀਦੀ ਆ। ਜਿਵੇਂ ਕਿ ਅ, ਪਿਛਲੇ ਸਮੇਂ ਦੇ ਵਿੱਚ ਓਸ਼ੀਨ ਦਵਾਈ ਆ ਜਿਹੜੀ ਸੱਠ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਪੈਂਦੀ ਆ, ਉਹਦਾ ਵਧੀਆ ਨਤੀਜਾ ਨਿਕਲਿਆ। ਤੇ ਕਲਸਟੋ ਦਵਾਈ ਆ ਦੋ ਸੌ ਗ੍ਰਾਮ ਅ, ਵੀਹ ਪਰਸੈਂਟ ਡਬਲਯੂ ਜੀ ਜਿਹੜੀ ਦਵਾਈ ਆ, ਉਹਦੇ ਨਤੀਜੇ ਵੀ ਬੜੇ ਵਧੀਆ ਆ ਰਹੇ ਆ। ਹੋਰ ਦਵਾਈਆਂ ਨੇ ਉਲਾਲਾ ਏ, ਈਥੀਆਨ ਆ ਜਿਹੜੀ ਉਹ ਅ, ਜਿਹੜੀਆਂ ਦੋਨੇ ਤਿੰਨੇ ਰਸ ਚੂਸਣ ਵਾਲੇ ਕੀੜੇ ਉਹਨਾਂ ਨੂੰ ਕੰਟਰੋਲ ਕਰਦੀ ਆ। ਸੋ ਇਹ ਤਿੰਨ ਚਾਰ ਦਵਾਈਆਂ ਨੇ ਜਿਨ੍ਹਾਂ ਚੋਂ ਅ, ਕੋਈ ਵੀ ਦਵਾਈ ਕਿਸਾਨ ਭਰਾ ਜਿਹੜੀ ਹੈਗੀ ਆ ਸਮੇਂ ਸਿਰ ਕਰਕੇ ਅ, ਜਿਹੜਾ ਚਿੱਟੇ ਮੱਛਰ ਤੇ ਜਿਹੜਾ ਹੈਗਾ ਰਸ ਚੂਸਣ ਵਾਲੇ ਹੋਰ ਕੀੜਿਆਂ ਤੋਂ ਛੁਟਕਾਰਾ ਪਾ ਸਕਦੇ ਆ। ਬਾਕੀ ਇਸ ਸਮੇਂ ਜਿਹੜਾ ਨਰਮੇ ਨੇ ਫੁੱਲ ਫਲਾਕਾ ਚੱਕਣਾ ਸ਼ੁਰੂ ਕਰਤਾ, ਅ, ਇਹ ਸਮਾਂ ਸਭ ਤੋਂ ਵਧੇਰੇ ਅਨੁਕੂਲ ਆ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਨ ਲਈ, ਕਿਉਂਕਿ ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚ ਜਿਹੜੀ ਪੰਤਾਲੀ ਪਰਸੈਂਟ ਪੋਟਾਸ਼ ਹੁੰਦੀ ਹੈ, ਜਿਹੜੀ ਕਿ ਫਲ ਵਾਸਤੇ ਅ, ਬਹੁਤ ਚੰਗੀ ਆ ਪੋਟਾਸ਼। ਸੋ ਤੇਰਾਂ ਜ਼ੀਰੋ ਪੰਤਾਲੀ ਅ, ਦੋ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਅ, ਜਿਹੜਾ ਹੈਗਾ ਅ, ਇਹਦੀਆਂ ਤਿੰਨ ਚਾਰ ਸਪਰੇਹਾਂ ਹਫ਼ਤੇ ਹਫ਼ਤੇ ਦੀ ਅ, ਵਕਫੇ ਤੋਂ ਕੀਤੀਆਂ ਜਾਣ ਤਾਂ ਜਿਹੜੀ ਆ ਫੁੱਲ ਬੁੱਗੀ ਡਿੱਗਣ ਦੀ ਪ੍ਰੋਬਲਮ ਆ, ਅ, ਇਹ ਅ, ਜਿਹੜੀ ਹੈਗੀ ਆ ਨਹੀਂ ਆਉਂਦੀ ਤੇ ਝਾੜ ਦੇ ਵਿੱਚ ਵੀ ਇਹ ਵਧੀਆ ਝਾੜ ਸਾਨੂੰ ਪ੍ਰਾਪਤ ਹੁੰਦਾ।
ਰਕਬੇ ਦਾ ਕਿੰਨਾ ਫਰਕ ਹੈ ਡਾਕਟਰ ਸਾਹਿਬ, ਵਧਿਆ ਹੈ, ਘਟਿਆ ਹੈ, ਕੀ ਹੁਣ ਤੱਕ ਦਾ ਅੰਕੜਾ ਜੀ?
ਰਕਬਾ ਪਿਛਲੇ ਸਾਲ ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਚੌਦਾਂ ਹਜ਼ਾਰ ਹੈਕਟੇਅਰ ਜਿਹੜਾ ਹੈਗਾ ਨਰਮੇ ਦੀ ਬਿਜਾਈ ਹੋਈ ਸੀ। ਇਸ ਵਾਰ ਸਤਾਰਾਂ ਹਜ਼ਾਰ ਪੰਜ ਸੌ ਹੈਕਟੇਅਰ ਅ, ਜਿਹੜੀ ਨਰਮੇ ਦੀ ਅ, ਰਿਪੋਰਟ ਸਾਨੂੰ ਆਈ ਆ ਬਲਾਕਾਂ ਦੇ ਵਿੱਚੋਂ। ਸੋ ਅ, ਪਿਛਲੇ ਨਾਲ ਪਿਛਲੇ ਸਾਲ ਨਾਲੋਂ ਜਿਹੜਾ ਕਿਸਾਨ ਭਰਾਵਾਂ ਦੇ ਵਿੱਚ ਵਧੇਰੇ ਰੁਝਾਨ ਆ ਨਰਮੇ ਦੀ ਫਸਲ ਪ੍ਰਤੀ। ਸੋ ਨਰਮੇ ਦੀ ਫਸਲ ਵੀ ਵੈਸੇ ਇਸ ਵਾਰ ਬਹੁਤ ਵਧੀਆ, ਬਸ ਇਹ ਆ ਵੀ ਜਿਹੜਾ ਹੈਗਾ ਸਮੇਂ ਸਿਰ ਜਿਹੜੀਆਂ ਸਪਰੇਹਾਂ ਕਿਸਾਨ ਭਰਾ ਕਰਨ। ਇੱਕ ਮੈਂ ਹੋਰ ਤੁਹਾਡੇ ਮਾਧਿਅਮ ਰਾਹੀਂ ਗੱਲ ਕਿਸਾਨ ਵੀਰਾਂ ਨੂੰ ਦੱਸਣੀ ਚਾਹੂੰਗਾ ਕਿ ਅ, ਪਿਛਲੇ ਇੱਕ ਦੋ ਸਾਲਾਂ ਦੇ ਵਿੱਚ ਜਿਹੜੀ ਹੈਗੀ ਆ ਗੁਲਾਬੀ ਸੁੰਡੀ ਦੀ ਸਮੱਸਿਆ ਕਿਤੇ ਕਿਤੇ ਵੇਖਣ ਨੂੰ ਮਿਲੀ ਆ। ਸੋ ਉਸ ਦੀ ਰੋਕਥਾਮ ਵਾਸਤੇ ਪਹਿਲਾਂ ਹੀ ਸਪਰੇਅ ਜਿਹੜੀ ਹੈਗੀ ਆ ਕੀਤੀ ਜਾਣੀ ਆ। ਸੋ ਅ, ਜਿਹੜੇ ਵੀ ਨਰਮੇ ਨੇ ਫੁੱਲ ਫਲਾਕਾ ਚੱਕਣਾ ਸ਼ੁਰੂ ਕਰਤਾ, ਉਸ ਨਰਮੇ ਦੇ ਵਿੱਚ ਬਲਾਈਂਡ ਸਪਰੇਹਾਂ ਕਰਨੀਆਂ ਨੇ। ਪ੍ਰੋਕਲੇਮ ਇਮਾਮੈਕਟਿਨ ਬੈਂਜੋਏਟ ਜਿਹੜੀ ਪੰਜ ਪਰਸੈਂਟ ਐਸ ਜੀ ਵਾਲੀ ਦਵਾਈ ਆ, ਉਹਦੀ ਸੌ ਗ੍ਰਾਮ ਡੋਜ਼ ਪਾਉਣੀ ਆ ਪ੍ਰਤੀ ਏਕੜ ਦੇ ਹਿਸਾਬ ਨਾਲ ਹਫਤੇ ਪੰਦਰਾਂ ਪੰਦਰਾਂ ਦਿਨਾਂ ਦੇ ਵਕਫੇ ਤੋਂ, ਕਿਉਂ ਫੁੱਲ ਫਲਾਕਾ ਜਿਹੜਾ ਇਕੱਠਾ ਨਹੀਂ ਨਰਮਾ ਚੱਕਦਾ। ਅਹ ਜਿਵੇਂ ਕੁਛ ਨਰਮੇ ਨੇ ਹੁਣ ਫੁੱਲ ਚੱਕ ਲਏ, ਦਸ ਦਿਨਾਂ ਨੂੰ ਫੇਰ ਚੱਕ ਲਏ। ਸੋ ਦਸ ਪੰਦਰਾਂ ਪੰਦਰਾਂ ਦਿਨਾਂ ਤੋਂ ਬਲਾਈਂਡ ਸਪਰੇਹਾਂ ਜਿਹੜੀਆਂ ਲਾਜ਼ਮੀ ਕਿਸਾਨ ਭਰਾ ਕਰਨ, ਇਮਾਮੈਕਟਿਨ ਬੈਂਜੋਏਟ ਪੰਜ ਪਰਸੈਂਟ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ।
ਚਿੱਟੇ ਮੱਛਰ ਦਾ ਡਾਕਟਰ ਕਿੰਨੀ ਕੁ ਪੈ ਮਾਰੂ ਚਿੱਟੇ ਮੱਛਰ ਦੇ ਜਿਹੜੇ?
ਕਿਹੜੇ ਤੇ ਉਹ ਕਾਫੀ ਅਟੈਕ ਲੱਗਦਾ ਹੈ।
ਅ, ਇਹਦੇ ਵਿੱਚ ਇਹ ਆ ਜੀ, ਅ, ਅ, ਪਿਛਲੇ ਜਿਹੜਾ ਹੈਗਾ ਇਹਨਾਂ ਦੇ, ਕਿਉਂਕਿ ਦਸ ਪੰਦਰਾਂ ਦਿਨ ਪਹਿਲਾਂ ਇਹਦੇ ਨਰਮੇ ਤੇ ਸਪਰੇਅ ਹੋਈ ਸੀਗੀ, ਅ, ਹੁਣ ਸਪਰੇਅ ਕਰਨ ਵਾਲੀ ਹੈ ਇਹਦੇ ਤੇ। ਅ, ਜਿਹੜਾ ਹੈਗਾ ਜੇ ਸਿਫਾਰਸ਼ੁਦਾ ਜਿਹੜੀ ਇਹ ਸਪਰੇਅ ਕਰਨਗੇ ਤਾਂ ਜਿਹੜਾ ਇਹ ਕੰਟਰੋਲ ਹੋ ਜਾਊਗਾ। ਇੱਕ ਕਿਸਾਨ ਭਰਾਵਾਂ ਨੂੰ ਹੋਰ ਮੈਂ ਗੱਲ ਆਖਣੀ ਚਾਹੂੰਗਾ ਕਿ ਗੈਰ ਜਿਹੜੀਆਂ ਅ, ਅ, ਸਿਫਾਰਸ਼ੁਦਾ ਨਹੀਂ ਹੈਗੀਆਂ ਵੈਰਾਈਟੀਆਂ, ਜਿਵੇਂ ਮੋਨੋਕ੍ਰੋਟੋਫੋਸ ਕਈ ਕਿਸਾਨ ਵੀਰ ਕਰ ਲੈਂਦੇ ਆ। ਸੋ ਸਿਰਫ ਜਿਹੜਾ ਹੈਗਾ ਜੇ ਕਿਤੇ ਸਮੱਸਿਆ ਕੋਈ ਆਉਂਦੀ ਆ, ਨਰਮੇ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਆ ਗੁਲਾਬੀ ਸੁੰਡੀ ਦੀ, ਚਿੱਟੇ ਮੱਛਰ ਦੀ, ਸੋ ਸਾਡੇ ਵਿਭਾਗ ਦੇ ਅਧਿਕਾਰੀਆਂ ਕਰਮਚਾਰੀਆਂ ਨਾਲ ਸੰਪਰਕ ਕੀਤਾ ਜਾਵੇ। ਉਹ ਜਿਹੜੇ ਹੈਗੇ ਆ ਸਾਡੇ ਅ, ਸਾਰੇ ਬਲਾਕਾਂ ਦੇ ਜਿਹੜੇ ਹੈਗੇ ਆ ਏਡੀਓ ਸਾਹਿਬਾਨ, ਸਾਡੇ ਖੇਤੀਬਾੜੀ ਉਪ ਨਿਰੀਖਕ, ਸਾਡੇ ਏਓ ਸਾਹਿਬਾਨ ਜਿਹੜੇ ਹੈਗੇ ਆ ਫੀਲਡ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਫੀਲਡ ਦੇ ਵਿੱਚ ਹੀ ਹੁੰਦੇ ਆ। ਅ, ਕਿਸਾਨ ਕੈਂਪ ਲਾਏ ਜਾ ਰਹੇ ਆ, ਨੁੱਕੜ ਮੀਟਿੰਗਾਂ ਕੀਤੀਆਂ ਜਾ ਰਹੀਆਂ, ਤਾਂ ਕਿ ਜਿਹੜੀ ਹੈਗੀ ਆ ਜੋ ਪੰਜਾਬ ਸਰਕਾਰ ਦੀ ਮੁਹਿੰਮ ਆ ਅ, ਝੋਨੇ ਹੇਠੋਂ ਰਕਬਾ ਕੱਢ ਕੇ ਨਰਮੇ ਹੇਠ ਰਕਬਾ ਅ, ਲਿਆਉਣ ਦੀ, ਉਹ ਸਫਲ ਹੋ ਸਕੇ। ਸੋ ਜਿੱਥੇ ਵੀ ਕਿਤੇ ਕਿਸਾਨ ਭਰਾਵਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਵਿਭਾਗ ਨਾਲ ਸੰਪਰਕ ਜ਼ਰੂਰ ਕਰਨਾ।